ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਖੇਤੀਬਾੜੀ ਨਾਲ ਸੰਬੰਧਿਤ ਝੋਨਾ ਲਵਾਉਣ ਲਾਉਣ ਵਾਲੀ ਮਸ਼ੀਨ ਸੰਬੰਧੀ ਤੁਹਾਨੂੰ ਸੰਖੇਪ ਵਿੱਚ ਕੁਝ ਜਾਣਕਾਰੀ ਦੇਣ ਲੱਗੇ ਹਾਂ। ਤੇ ਸਭ ਤੋਂ ਪਹਿਲਾਂ ਆਪਣੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸਨੂੰ ਸਬਸਕ੍ਰਾਈਬ ਕਰ ਲਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਧੰਨਵਾਦ ਹੈ। ਜਿਵੇਂ ਕਿ ਪੰਜਾਬ ਵਿੱਚ ਲੇਬਰ ਦੀ ਸਮੱਸਿਆ ਦਿਨੋਂ ਦਿਨ ਵੱਧ ਰਹੀ ਹੈ, ਇਸ ਦੇ ਲਈ ਇਸ ਸਾਲ ਭਾਰਤ ਸਰਕਾਰ ਨੇ ਪੰਜਾਬ ਵਿੱਚ ਝੋਨਾ ਲਗਾਉਣ ਦੀਆਂ ਮਸ਼ੀਨਾਂ ਨੂੰ ਉਪਲਬਧ ਕਰਵਾਇਆ ਹੈ ਅਤੇ ਜਿਨ੍ਹਾਂ ਉੱਤੇ ਪੰਜਾਹ ਪਰਸੈਂਟ ਤੱਕ ਸਬਸਿਡੀ ਅਵੇਲੇਬਲ ਹੈ। ਇਸ ਦੇ ਸੰਬੰਧ ਵਿੱਚ ਤੁਸੀਂ ਆਪਣੇ ਜ਼ਿਲ੍ਹਾ ਖੇਤੀਬਾੜੀ ਅਫਸਰ ਨਾਲ ਜਾਂ ਡੀਲਰ ਨਾਲ ਸੰਪਰਕ ਕਰ ਸਕਦੇ ਹੋ। ਇਸ ਦੇ ਸੰਬੰਧ ਵਿੱਚ ਪੰਜਾਬ ਵਿੱਚ ਦੋ ਤਰ੍ਹਾਂ ਦੀਆਂ ਮਸ਼ੀਨਾਂ ਉਪਲਬਧ ਕਰਵਾਈਆਂ ਗਈਆਂ ਨੇ, ਜਿਨ੍ਹਾਂ ਦੀਆਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਦਿੰਦੇ ਹਾਂ। ਹਾਂਜੀ, ਇਹ ਝੋਨਾ ਲਗਾਉਣ ਵਾਲੀ ਇਹ ਮਸ਼ੀਨ ਹੈ ਪਹਿਲੀ, ਜਿਹੜੀ ਕਿ ਇਸ ਸਾਲ ਪੰਜਾਬ ਵਿੱਚ ਉਪਲਬਧ ਹੋ ਗਈ ਹੈ। ਇਹ ਕਿ ਸਰਕਾਰ ਦੁਆਰਾ ਪ੍ਰਮਾਣਿਤ ਹੈ ਅਤੇ ਇਸ ਉੱਤੇ ਦੋ ਲੱਖ ਰੁਪਏ ਦੀ ਸਬਸਿਡੀ ਹੈ। ਇਸ ਦੀ ਟੋਟਲ ਕੀਮਤ ਚਾਰ ਲੱਖ ਰੁਪਏ ਹੈ, ਪਰ ਜਦੋਂ ਇਸ ਨੂੰ ਖਰੀਦਣਾ ਹੈ ਤਾਂ ਉਦੋਂ ਚਾਰ ਲੱਖ ਦਾ ਹੀ ਭੁਗਤਾਨ ਕਰਨਾ ਪੈਂਦਾ ਹੈ ਅਤੇ ਬਾਕੀ ਦੋ ਲੱਖ ਰੁਪਇਆ ਕੁਝ ਸਮੇਂ ਬਾਅਦ ਕਿਸਾਨ ਦੇ ਖਾਤੇ ਵਿੱਚ ਆ ਜਾਂਦਾ ਹੈ। ਇਸ ਦੇ ਪਿੱਛੇ ਕਿਸਾਨ ਨੂੰ ਪੈਦਲ ਚੱਲਣਾ ਪੈਂਦਾ ਹੈ। ਅਤੇ ਜੋ ਦੂਜੀ ਮਸ਼ੀਨ ਉਪਲਬਧ ਕਰਵਾਈ ਗਈ ਹੈ ਉਹ ਇਹ ਹੈ, ਇਸ ਉੱਪਰ ਇੱਕ ਸੀਟ ਵੀ ਉਪਲਬਧ ਕਰਵਾਈ ਗਈ ਹੈ ਜਿਸ ਉੱਤੇ ਕਿਸਾਨ ਦੇ ਬੈਠਣ ਦੀ ਸਹੂਲਤ ਹੈ। ਇਸ ਦੇ ਮਗਰ ਕਿਸਾਨ ਨੂੰ ਚੱਲਣਾ ਨਹੀਂ ਪੈਂਦਾ, ਉਹ ਇਸ ਉੱਪਰ ਬੈਠ ਕੇ ਇਸ ਮਸ਼ੀਨ ਨੂੰ ਉਪਚਾਲਿਤ ਕਰ ਸਕਦਾ ਹੈ ਅਤੇ ਇਸ ਦੀ ਕੀਮਤ ਛੇ ਲੱਖ ਰੁਪਏ ਰੱਖੀ ਗਈ ਹੈ। ਇਸ ਉੱਪਰ ਵੀ ਪੰਜਾਹ ਪਰਸੈਂਟ ਦੀ ਸਬਸਿਡੀ ਦਿੱਤੀ ਗਈ ਹੈ। ਤੁਹਾਨੂੰ ਮੌਕੇ 'ਤੇ ਮਸ਼ੀਨ ਖਰੀਦਣ ਸਮੇਂ ਛੇ ਲੱਖ ਦਾ ਹੀ ਭੁਗਤਾਨ ਕਰਨਾ ਪਵੇਗਾ ਅਤੇ ਜੋ ਸਬਸਿਡੀ ਦਾ ਤਿੰਨ ਲੱਖ ਹੋਵੇਗਾ ਉਹ ਕਿਸਾਨ ਦੇ ਖਾਤੇ ਵਿੱਚ ਆ ਜਾਵੇਗਾ। ਅਤੇ ਜੋ ਕਿਸਾਨ ਇਸ ਨੂੰ ਇਕੱਲੇ ਆਪਣੇ ਖਰੀਦਣ ਵਿੱਚ ਸਮਰੱਥ ਨਹੀਂ ਹੋ ਸਕਦੇ ਕਿਉਂਕਿ ਇਸ ਦੀ ਕੀਮਤ ਬਹੁਤ ਜ਼ਿਆਦਾ ਹੈ, ਸੋ ਕਿਸਾਨ ਵੀਰ ਪੰਜ ਛੇ ਕਿਸਾਨਾਂ ਦਾ ਗਰੁੱਪ ਬਣਾ ਕੇ ਇਸ ਮਸ਼ੀਨ ਨੂੰ ਖਰੀਦ ਸਕਦੇ ਹਨ, ਕਿਉਂਕਿ ਇਸ ਮਸ਼ੀਨ ਦੀ ਵਰਤੋਂ ਸਾਲ ਵਿੱਚ ਇੱਕ ਵਾਰ ਹੀ ਹੋਣੀ ਹੈ ਅਤੇ ਇਕੱਲਾ ਕਿਸਾਨ ਇੰਨੇ ਮਹਿੰਗੇ ਸੰਦ ਉੱਤੇ ਰੁਪਈਏ ਲਾ ਕੇ ਵੀ ਨਹੀਂ ਰੱਖ ਸਕਦਾ। ਸੋ ਇਹ ਕਿਸਾਨ ਵੀਰਾਂ ਲਈ ਜਾਣਕਾਰੀ ਸੀ ਜੋ ਤੁਹਾਡੇ ਤੱਕ ਪਹੁੰਚਾਉਣੀ ਅਸੀਂ ਜ਼ਰੂਰੀ ਸਮਝੀ। ਸੋ ਜਿਹੜੇ ਕਿਸਾਨ ਵੀਰ ਇਹਨਾਂ ਮਸ਼ੀਨਾਂ ਨੂੰ ਖਰੀਦਣ ਦੇ ਚਾਹਵਾਨ ਹੋਣ ਤਾਂ ਆਪਣੇ ਜ਼ਿਲ੍ਹੇ ਦੇ ਖੇਤੀਬਾੜੀ ਅਫਸਰ ਨਾਲ ਕੰਟੈਕਟ ਕਰਕੇ ਡੀਲਰਾਂ ਨਾਲ ਗੱਲ ਕਰ ਸਕਦੇ ਹਨ।